Metro Vancouver reason ਦੇ ਵਿੱਚ ਪਾਪੂਲੇਸ਼ਨ ਲਗਾਤਾਰ ਵੱਧ ਰਹੀ ਹੈ, ਜਿਸ ਕਾਰਨ ਟ੍ਰਾਂਜ਼ਿਟ ਮੇਅਰਜ਼ ਕੌਂਸਲ ਦੇ ਵੱਲੋਂ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਤੋਂ ਲਗਾਤਾਰ ਫੰਡਿੰਗ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਵਿੱਚ ਉਹਨਾਂ ਹਵਾਲਾ ਦਿੱਤਾ ਸੀ ਕਿ ਇਨਫਰਾਸਟ੍ਰਕਚਰ ਪ੍ਰੋਜੈਕਟਸ ਦੇ ਵਿੱਚ 2024 ਦੇ ਦੌਰਾਨ ਡੈਫਿਸਿਟ ਦਿਖਾਈ ਦੇਗਾ ਤੇ 2026 ਦੇ ਦੌਰਾਨ ਇਸ ਵਿੱਚ ਕੱਟ ਲਗਾਉਣੇ ਪੈਣਗੇ, ਜੇਕਰ ਦੋਵੇਂ ਸਰਕਾਰਾਂ ਫੰਡ ਮੁਹੱਈਆ ਨਹੀਂ ਕਰਵਾਉਂਦੀਆਂ। ਸੋ ਹੁਣ ਫੈਡਰਲ ਸਰਕਾਰ ਦੇ ਵੱਲੋਂ 800 ਮਿਲੀਅਨ ਡਾਲਰ ਅਗਲੇ 5 ਸਾਲ ਦੇ ਲਈ ਟਰਾਂਸਲਿੰਕ ਨੂੰ ਦੇਣ ਦੀ ਅਨਾਉਂਸਮੈਂਟ ਕੀਤੀ ਗਈ ਹੈ। ਫੈਡਰਲ ਸਰਕਾਰ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਮਿਊਨਿਸਪਲ ਗਵਰਨਮੈਂਟਸ, ਖਾਸ ਕਰਕੇ ਟ੍ਰਾਂਜ਼ਿਟ ਸੈਕਟਰ ਦੇ ਵਿੱਚ ਵੱਡੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਤਹਿਤ ਲੋਅਰ ਮੇਨਲੈਂਡ ਟ੍ਰਾਂਜ਼ਿਟ ਨੂੰ 825 ਮਿਲੀਅਨ ਡਾਲਰ ਤੋਂ ਵੱਧ ਦੀ ਫੰਡਿੰਗ ਦਿੱਤੀ ਜਾਏਗੀ। ਇਸ ਮੌਕੇ ਹਾਊਸਿੰਗ ਤੇ ਇਨਫਰਾਸਟ੍ਰਕਚਰ ਮਿਨਿਸਟਰ ਸ਼ੌਨ ਫਰੇਜ਼ਰ ਅਤੇ ਮਿਊਨਿਸਪਲ ਗਵਰਨਮੈਂਟ ਮਿਨਿਸਟਰ ਦੇ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਦੌਰਾਨ ਇਹ ਜਾਣਕਾਰੀ ਦਿੱਤੀ ਗਈ ਕਿ ਬ੍ਰਿਟਿਸ਼ ਕੋਲੰਬੀਆ ਮਿਊਨਿਸਪਲ ਗਵਰਨਮੈਂਟਸ ਨੂੰ 1.6 ਬਿਲੀਅਨ ਡਾਲਰ ਅਗਲੇ 5 ਸਾਲਾਂ ਦੇ ਲਈ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਦਿੱਤੇ ਜਾਣਗੇ, ਜਿਸ ਦੇ ਵਿੱਚ ਟਰਾਂਸਲਿੰਕ ਦੀ ਫੰਡਿੰਗ ਅਹਿਮ ਹੈ। ਜਿਨ੍ਹਾਂ ਆਖਿਆ ਕਿ ਕੈਨੇਡਾ ਦੇ ਵਿੱਚ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਇਕੱਠੇ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ, ਜਿਸ ਕਾਰਨ ਬ੍ਰਿਟਿਸ਼ ਕੋਲੰਬੀਆ ਦੀਆਂ ਮਿਊਨਿਸਪਲ ਗਵਰਨਮੈਂਟਸ ਦੇ ਨਾਲ ਸਥਿਰ ਫੰਡਿੰਗ ਪ੍ਰਦਾਨ ਕਰਨ ਦੇ ਲਈ ਨਵੇਂ ਐਗਰੀਮੈਂਟ ਕੀਤੇ ਗਏ ਨੇ, ਜਿਸ ਵਿੱਚ ਇਨਫਰਾਸਟ੍ਰਕਚਰ ਵਧਾਉਣਾ ਸ਼ਾਮਲ ਹੈ, ਤਾਂ ਜੋ ਵੱਧ ਤੋਂ ਵੱਧ ਹਾਊਸਿੰਗ ਦਾ ਪ੍ਰਬੰਧ ਕੀਤਾ ਜਾ ਸਕੇ। ਇਸ ਦੇ ਲਈ ਟ੍ਰਾਂਜ਼ਿਟ ਸੇਵਾਵਾਂ ਵੀ ਜ਼ਰੂਰੀ ਨੇ, ਉਸ ਹਿੱਸੇ ਦੇ ਵਜੋਂ ਇਹਨੂੰ ਦੇਖਿਆ ਜਾ ਰਿਹਾ ਹੈ। ਮਿਊਨਿਸਪਲ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕਰਨ ਦੇ ਲਈ ਇਹ ਕਦਮ ਚੁੱਕੇ ਗਏ ਨੇ, ਜਿਸ ਤਹਿਤ ਵੱਧ ਤੋਂ ਵੱਧ ਅਫੋਰਡੇਬਲ ਹਾਊਸਿੰਗ ਦੇ ਲਈ ਸਪਲਾਈ ਵਧਾਈ ਜਾ ਸਕੇ। ਇਸ ਦੇ ਵਿੱਚ ਪਬਲਿਕ ਟ੍ਰਾਂਜ਼ਿਟ, ਕਲਚਰਲ ਕੇਂਦਰ, ਇਸ ਤੋਂ ਇਲਾਵਾ ਵਾਟਰ ਟਰੀਟਮੈਂਟ ਪਲਾਂਟ ਦਾ ਵਿਸਤਾਰ ਸ਼ਾਮਲ ਹੈ। ਕਾਬਲੇ ਗੌਰ ਹੈ ਕਿ ਪਿਛਲੇ ਸਮੇਂ ਦੌਰਾਨ ਮੈਟਰੋ ਵੈਨਕੂਵਰ ਮੇਅਰਜ਼ ਕੌਂਸਲ ਦੇ ਵੱਲੋਂ ਜੋ ਮੀਟਿੰਗਸ ਕੀਤੀ ਗਈ ਸੀ, ਉਸ ਵਿੱਚ ਪ੍ਰੋਵਿੰਸ ਅਤੇ ਫੈਡਰਲ ਗਵਰਨਮੈਂਟ ਤੋਂ ਫੰਡਿੰਗ ਮੰਗੀ ਗਈ ਸੀ, ਤਾਂ ਜੋ ਪਬਲਿਕ ਟ੍ਰਾਂਜ਼ਿਟ, ਖਾਸ ਕਰ ਰੈਪਿਡ ਰੂਟਸ ਵੱਧ ਤੋਂ ਵੱਧ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵਧਾਏ ਜਾ ਸਕਣ, ਜਿਸ ਦੇ ਨਾਲ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਟ੍ਰਾਂਜ਼ਿਟ ਦੇ ਨਜ਼ਦੀਕ ਹਾਊਸਿੰਗ ਸਪਲਾਈ ਵਧਾਉਣ ਅਤੇ ਵੱਧ ਤੋਂ ਵੱਧ ਕੌਂਡੋ ਬਿਲਡ ਕਰਨ ਦੇ ਲਈ ਜੋ ਯੋਜਨਾਵਾਂ ਲਿਆਂਦੀਆਂ ਜਾ ਰਹੀਆਂ ਨੇ, ਉਸ ਨੂੰ ਪ੍ਰੈਕਟੀਕਲੀ ਲਾਗੂ ਕੀਤਾ ਜਾ ਸਕਦਾ ਹੈ। ਮੈਟਰੋ ਵੈਨਕੂਵਰ ਰੀਜਨਲ ਕੌਂਸਲ ਦੇ ਵੱਲੋਂ ਚਾਰ ਟ੍ਰਾਂਜ਼ਿਟ ਰੂਟਾਂ ਦੀ ਅਨਾਉਂਸਮੈਂਟ ਕੀਤੀ ਗਈ ਸੀ ਤੇ ਉਸ ਦੇ ਲਈ ਇਹ ਫੰਡਿੰਗ ਮੰਗੀ ਜਾ ਰਹੀ ਸੀ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਵੀ 400 ਮਿਲੀਅਨ ਡਾਲਰ ਤੋਂ ਜ਼ਿਆਦਾ ਦੀ ਫੰਡਿੰਗ ਟਰਾਂਸਲਿੰਕ ਨੂੰ ਮੁਹੱਈਆ ਕਰਵਾਈ ਗਈ ਹੈ, ਪਰ ਅਗਲੇ 5 ਸਾਲਾਂ ਦੇ ਵਿੱਚ 825 ਮਿਲੀਅਨ ਡਾਲਰ ਦੀ ਫੰਡਿੰਗ ਦੇ ਨਾਲ ਜੋ ਇਨਫਰਾਸਟ੍ਰਕਚਰ ਪ੍ਰੋਜੈਕਟ ਦੇ ਵਿੱਚ ਡੈਫਿਸਿਟ ਦਿਖਾਈ ਦੇਣਾ ਸੀ, ਉਸ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੂਜੇ ਪਾਸੇ ਫੈਡਰਲ ਮਿਨਿਸਟਰਸ ਨੇ ਇਹ ਦੁਹਰਾਇਆ ਹੈ ਕਿ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਲਗਾਤਾਰ ਫੈਡਰਲ ਇਨਵੈਸਟਮੈਂਟ ਜਾਰੀ ਹੈ ਤੇ ਇਨ ਫਿਊਚਰ ਵੀ ਹਰ ਸੰਭਵ ਸਹਾਇਤਾ ਕੀਤੀ ਜਾਏਗੀ, ਕਿਉਂਕਿ ਮੈਟਰੋ ਵੈਨਕੂਵਰ ਮੇਅਰਸ ਕੌਂਸਲ ਦੇ ਚੇਅਰ ਬ੍ਰੈਡ ਵੈਸਟ ਦੇ ਵੱਲੋਂ ਫਰਵਰੀ ਦੇ ਵਿੱਚ ਇੱਕ ਸਾਂਝਾ ਬਿਆਨ ਜਾਰੀ ਕੀਤਾ ਗਿਆ ਸੀ। ਉਸ ਵਿੱਚ ਉਹਨਾਂ ਆਖਿਆ ਕਿ BC ਦੇ ਵਿੱਚ 2024 ਦੇ ਬਜਟ 'ਚ ਮੈਟਰੋ ਵੈਨਕੂਵਰ ਟ੍ਰਾਂਜ਼ਿਟ ਪ੍ਰੋਜੈਕਟਾਂ ਦੇ ਵਿੱਚ ਡੈਫਿਸਿਟ ਦਿਖਾਈ ਦੇਗਾ ਤੇ 26 ਤੱਕ ਜੇ ਫੰਡਿੰਗ ਨਹੀਂ ਮਿਲਦੀ ਤਾਂ ਬਹੁਤ ਸਾਰੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਦੇ ਵਿੱਚ ਕਟੌਤੀਆਂ ਕਰਨੀਆਂ ਪੈਣਗੀਆਂ। ਫੰਡਿੰਗ ਦੇ ਲਈ ਮੇਅਰਸ ਕੌਂਸਲ ਦੇ ਵੱਲੋਂ ਲਗਾਤਾਰ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਤੱਕ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਅਤੇ ਖੇਤਰ ਦੇ ਵਿੱਚ ਘੱਟ ਫੰਡਾਂ ਦੀ ਗੱਲ ਨੂੰ ਬਾਰ-ਬਾਰ ਦੁਹਰਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਆਖਰਕਾਰ ਫੈਡਰਲ ਮਿਨਿਸਟਰਜ਼ ਨੇ ਇਹ ਐਲਾਨ ਕਰ ਦਿੱਤਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।